ਹੇਲੂਇਆ ਆਓ ਅਸੀਂ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਪੜਾਂਗੇ ਕਹਾਤਾ ਚਾ ਪਿਤਾ ਦਾ ਉਪਦੇਸ਼ ਹੇ ਮੇਰੇ ਪੁੱਤਰੋ ਤੁਸੀਂ ਪਿਓ ਦਾ ਉਪਦੇਸ਼ ਸੁਣੋ ਅਤੇ ਸਮਝ ਪ੍ਰਾਪਤ ਕਰ ਤੇ ਮੰਨ ਲਾਓ ਕਿਉਂਕਿ ਜੋ ਮੈਂ ਤੁਹਾਨੂੰ ਚੰਗੀ ਸਿੱਖਿਆ ਦਿੰਦਾ ਹਾਂ ਤੁਸੀਂ ਮੇਰੀ ਤਾਲੀਮ ਨੂੰ ਨਾ ਛੱਡੋ ਜਦ ਮੈਂ ਆਪਣੇ ਪਿਓ ਦਾ ਪੁੱਤਰ ਸਾਂ ਅਤੇ ਬਣੀ ਮਾਂ ਦਾ ਇਕਲੌਤਾ ਲਾਡਲਾ ਸਾਂ ਤਾਂ ਉਹਨੇ ਮੈਨੂੰ ਸਿਖਾਇਆ ਤੇ ਇਹ ਆਖਿਆ ਤੇਰਾ ਮਨ ਮੇਰੀਆਂ ਗੱਲਾਂ ਨੂੰ ਫੜੇ ਤੂੰ ਮੇਰੇ ਹੁਕਮਾਂ ਨੂੰ ਮੰਨ ਤਾਂ ਤੂੰ ਜੀਵੇਂਗਾ ਬੋਧ ਨੂੰ ਪ੍ਰਾਪਤ ਕਰ ਸਮਝ ਨੂੰ ਵੀ ਪ੍ਰਾਪਤ ਕਰ ਮੇਰੇ ਬਚਨਾਂ ਨੂੰ ਹੁਲਾਈ ਨਾ ਅਤੇ ਨਾ ਉਹਨਾਂ ਤੋਂ ਮੁੜੀ ਉਹਨਾਂ ਨੂੰ ਨਾ ਛੱਡੀ ਤਾਂ ਉਹ ਤੇਰੀ ਰੱਖਿਆ ਕਰੇਗੀ ਉਹਦੇ ਨਾਲ ਪ੍ਰੀਤ ਲਾਵੀ ਤਾਂ ਉਹ ਤੇਰੀ ਰਾਖੀ ਕਰੇਗੀ ਬੁੱਧ ਦਾ ਮੋਡ ਇਹ ਹੈ ਪਈ ਬੁੱਧ ਨੂੰ ਪ੍ਰਾਪਤ ਕਰ ਅਤੇ ਆਪਣੀ ਸਾਰੀ ਪ੍ਰਾਪਤੀ ਨਾਲ ਸਮਝ ਨੂੰ ਪ੍ਰਾਪਤ ਕਰ ਉਦੀ ਵਡਿਆਈ ਕਰ ਤਾਂ ਉਹ ਤੈਨੂੰ ਵਧਾਵੇਗੀ ਜੇ ਤੂੰ ਉਹਨੂੰ ਗੜ ਲਾਵੇਂ ਤਾਂ ਉਹ ਤੈਨੂੰ ਆਦਰ ਦੇਵੇਗੀ ਉਹ ਤੇਰੇ ਸਿਰ ਉੱਤੇ ਸਜਾਵਟ ਦਾ ਸੇਰਾ ਬਣੇਗੀ ਉਹ ਤੈਨੂੰ ਸੁਹੱਬਣ ਦਾ ਮੁਕਟ ਦੇਵੇਗੀ اے ਮੇਰੇ ਪੁੱਤਰ ਸੁਣ ਅਤੇ ਮੇਰੀਆਂ ਗੱਲਾਂ ਮੰਨ ਲੈ ਤਾਂ ਤੇਰੀ ਉਮਰ ਬੋਤ ਵਰੀਹਾਂ ਦੀ ਹੋਵੇਗੀ ਮੈਂ ਤੈਨੂੰ ਬੋਧ ਦਾ ਰਾਹ ਦੱਸਿਆ ਹੈ ਮੈਂ ਸਿੱਧੇ ਮਾਰਗ ਤੇ ਤੇਰੀ ਅਗਵਾਈ ਕੀਤੀ ਹੈ ਜਾਂ ਤੂੰ ਤੁਰੇਂਗਾ ਤੇ ਤੇਰੇ ਕਦਮ ਤੰਗ ਨਾ ਹੋਣਗੇ ਅਤੇ ਜੈ ਤੂੰ ਪੱਜੇ ਤਾਂ ਵੀ ਤੂੰ ਠੇਡਾ ਨਾ ਖਾਵੇਂਗਾ ਸਿੱਖਿਆ ਨੂੰ ਫੜੀ ਰੱਖ ਉਹਨੂੰ ਨਾ ਛੱਡੀਂ ਉਨੂੰ ਸਾंभ ਕੇ ਰੱਖ ਉਹ ਤੇਰਾ ਜੀਉਣ ਹੈ ਦੁਸ਼ਟਾਂ ਦੇ ਰਾਹ ਵਿੱਚ ਨਾ ਚੱਲ ਅਤੇ ਬੁਰੀਆਰਿਆਂ ਦੇ ਮਾਰਗ ਉਤੇ ਨਾ ਤੁਰ ਉਸ ਤੋਂ ਲਾਂਭੇ ਰਹਿ ਉਹ ਤੇ ਉਤੋਂ ਦੀ ਵੀ ਨਾਂ ਲੰਗੀ ਉਸ ਤੋਂ ਮੂੰਹ ਮੋੜ ਕੇ ਅਗਾਂਹ ਨੂੰ ਲੰਘ ਜਾ ਕਿਉਂ ਜੋ ਜਿੰਨਾ ਚਿਰ ਉਹ ਬੁਰੀਾਈ ਨਾ ਕਰ ਲੈਣ ਉਹਨਾਂ ਨੂੰ ਨੀਂਦਰ ਨਹੀਂ ਆਉਂਦੀ ਅਤੇ ਜਾਗ ਤਾਈ ਕਿਸੇ ਨੂੰ ਦੇਖ ਨਾ ਦੇਣ ਉਹ ਉਹਨੇਂਦਰੇ ਰਹਿੰਦੇ ਹਨ ਉਹ ਬੁਰੀ ਆਇਤੀ ਰੋਟੀ ਖਾਂਦੇ ਅਤੇ ਜ਼ੁਲੰਬੀ ਮੈਂ ਪਿੰਦੇ ਹਨ ਪਰ ਧਰਮੀਆਂ ਦਾ ਰਾਹ ਫਜ਼ਰ ਦੇ ਚਾਨਣ ਵਰਗਾ ਹੈ ਜੀਦਾ ਚਾਨਣ ਪੂਰੇ ਦਿਨ ਤਾਈ ਵੱਧਦਾ ਜਾਂਦਾ ਹੈ ਦੁਸ਼ਟਾਂ ਦਾ ਰਾਹ ਹਨੇਰ ਘੁੱਪ ਵਰਗਾ ਹੈ ਉਹ ਜਾਣਦੇ ਵੀ ਨਹੀਂ ਪਈ ਉਹਨਾਂ ਨੂੰ ਕੇਸ ਤਰ ਢੋਕਰ ਲੱਗਦੀ ਹੈ हे ਮੇਰੇ ਪੁੱਤਰ ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣ ਅਤੇ ਮੇਰੇ ਵਾਕਾਂ ਨੂੰ ਕੰਨ ਲਗਾ ਕੇ ਸੁਣ ਉਹਨਾਂ ਨੂੰ ਆਪਣੀਆਂ ਅੱਖਾਂ ਤੋਂ ਰੋਖੀ ਨਾ ਹੋਣ ਦੀ ਆਪਣੇ ਮਨ ਵਿੱਚ ਉਹਨਾਂ ਨੂੰ ਸਾਹਮਣੇ ਰੱਖ ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀਆਂ ਹਨ ਉਹਨਾਂ ਦੇ ਲਈ ਜਿਉਣ ਹਨ ਤੇ ਉਹਨਾਂ ਦੇ ਸਾਰੇ ਸਰੀਰ ਦੇ ਲਈ ਤੰਦਰੁਸਤੀ ਆਪਣੇ ਮਨ ਦੀ ਵੱਡੀ ਚੌਕਸੀ ਕਰ ਕਿਉਂ ਜੋ ਜਿਉਣ ਦੀਆਂ ਧਾਰਾਂ ਉਸੇ ਤੋਂ ਨਿਕਲਦੀਆਂ ਹਨ ਪੁੱਠਾ ਮੂੰਹ ਆਪ ਤੋਂ ਪਰੇ ਰੱਖ ਅਤੇ ਟੇਡੇ ਬੋਲ ਆਪ ਤੋਂ ਦੂਰ ਰੱਖ ਤੇਰੀਆਂ ਅੱਖਾਂ ਨੱਕ ਦੀ ਸਿੱਧੇ ਵੇਖਦੀਆਂ ਰਹਿਣ ਅਤੇ ਤੇਰੀਆਂ ਪਲਕਾਂ ਅੱਗੇ ਨੂੰ ਲੱਗੀਆਂ ਰਹਿਣ ਆਪਣੇ ਪੈਰਾਂ ਲਈ ਰਾਹ ਨੂੰ ਪਧਰਾ ਕਰ ਤਾਂ ਤੇਰੇ ਸਾਰੇ ਪਹਿ ਕਾਇਮ ਹੋਣਗੇ ਨਾ ਸੱਜੇ ਨੂੰ ਮੁੜ ਅਤੇ ਨਾ ਖੱਬੇ ਨੂੰ ਆਪਣੇ ਪੈਰ ਨੂੰ ਬੁਰਾਈ ਤੋਂ ਦੂਰ ਰੱਖ ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਸਭ ਨੂੰ ਬੁੱਧ ਤੇ ਸਮਝ ਦੇਣ ਆਮੀਨ ਜੈ ਮਸੀਹ ਦੀ